ਪਰਚੀ ਦਾ ਸੀਨ ਹੈ ਦਾ ਜੀ ਪੀ ਇੱਥੇ ਮਨ ਮਰਜ਼ੀ ਦੇ ਰੇਟ ਲੈ ਜਾ ਰਹੇ ਆ ਕੋਈ ਕਿਸੇ ਨੂੰ ਪੁੱਛਗਿਛ ਨਹੀਂ ਰਾਜਨੀਤਿਕ ਸ਼ਰਨ ਹੈ ਅਗਰੇ ਕਹਿੰਦੇ ਜੇ ਸਾਨੂੰ ਕੋਈ ਕੱਖ ਨਹੀਂ ਕਰ ਸਕਦਾ ਜਿੰਨੇ ਮਰਜ਼ੀ ਪੈਸੇ ਆਪਣੀ ਮਰਜ਼ੀ ਨਾਲ ਲਈਏ ਕਿਉਂਕਿ ਰਾਜਨੀਤਿਕ ਆਲਿਆਂ ਦਾ ਹੱਥ ਹੈ ਉਹਨਾਂ ਦੇ ਪਿੱਛੇ ਐਸ ਕਰਕੇ ਉਹਨਾਂ ਨੂੰ ਕੋਈ ਪੁੱਛਗਿਛ ਨਹੀਂ ਮਹਿਕਮਾ ਰਾਜਨੀਤਿਕ ਆਲਿਆਂ ਤੋਂ ਡਰਦਾ ਤੇ ਮਹਿਕਮਾ ਵੀ ਕੋਈ ਕਾਰਵਾਈ ਨਹੀਂ ਕਰਦਾ ਜੇ 15 ਰੁਪਏ ਦੀ ਪਰਚੀ ਹੈ ਤੇ 30 ਲੈਣ ਦੇਦੇ ਆ ਜੇ 40 ਰੁਪਏ ਦੀ ਪਰਚੀ ਹੈ ਤੇ 60 ਲੈਣ ਦੇਦੇ ਆ ਇਹ 60 ਰੁਪਏ ਦੀ ਪਰਚੀ ਤੇ 200 ਰੁਪਏ ਲੈਣ ਦੇ ਦਿਆ ਇਹਨਾਂ ਠੇਕੇਦਾਰਾਂ ਨੇ ਤੇ ਲੁੱਟ ਪਾਈ ਦੀ ਇੱਥੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਜੇ ਕੋਈ ਪੁੱਛਦਾ ਤੇ ਉਲਟਿਆ ਇਹਦੇ ਮੁੜੇ ਜੀਤ ਮਸੀਦੇ ਇਹਨੂੰ ਕੁੱਟਣਾ ਚਾਲੂ ਕਰ ਦਿੰਦੇ ਆ ਇਹ ਤੇ ਇਹਨਾਂ ਬਦਮਾਸ਼ੀ ਵਾਲਾ ਮੋਲ ਬਣਾਇਆ ਪੂਰਾ ਕਦੀ ਕੰਪਲੇਨਟ ਨਹੀਂ ਕੀਤੀ ਕੰਪਲੇਟਾਂ ਬਿਧਾਰੀਆਂ ਹੀ ਮਹਿਕਮੇ 'ਚ ਵੀ ਕੀਤੀਆਂ ਆ ਕਿ ਆ ਫਲੈਕਸੀਆਂ ਲਵਾਓ ਮਹਿਕਮਾ ਵੀ ਨਹੀਂ ਲਵਾਉਂਦਾ ਰੇਟ ਲੱਗਣੇ ਚਾਹੀਦੇ ਨੇ ਅਸੀਂ ਕਹਿੰਨੇ ਆ ਵੀ ਰੇਟ ਓਪਨਲੀ ਲੱਗਣੇ ਚਾਹੀਦੇ ਆ ਸਾਰੇ ਤਾਂ ਕਿ ਵਿਚਾਰੇ ਜਿਹੜੀ ਗਰੀਮਾਰ ਹੋ ਰਹੀ ਆ ਕਿ ਨਾ ਗਰੀਮਾਰ ਨਹੀਂ ਹੋਣੀ ਚਾਹੀਦੀ ਇਹ ਕਿਸਮ ਦਾ ਗੁੰਡਾ ਟੈਕਸੀ ਹੈ ਜਿੱਤਰਾ ਸਾਮਚੇ ਬਿਆਰ ਚ ਚਲਦਾ ਹੀ ਉਹੀ ਹਨਾ ਨਹੀਂ ਕਿਤੇ ਦਾ ਗੱਡੀ ਵਾਲਿਆਂ ਨੇ ਕਿਹਾ ਕਿ ਪੈਸੇ ਲੈ ਕੇ ਵੀ ਪਰਚੀ ਨਹੀਂ ਦਿੰਦੇ ਗੱਡੀ ਵਾਲੇ ਦੇ ਕੋਈ ਪਰਚੀ ਦੇਣੀ ਕੀ ਆ ਵੀ 40 ਰੁਪਏ ਦੀ ਜਾਂ 30 ਰੁਪਏ ਦੀ ਪਰਚੀ ਹੈ 100 ਰੁਪਿਆ ਗਾ ਕੋਲੋਂ ਲੈਣ ਦੇ ਪਰਚੀ ਕਿਤੋਂ ਦੇਣਗੇ ਉਤੋਂ ਜੇ ਕੋਈ ਪਰਚੀ ਮੰਗਦਾ ਤੇ ਉਹਦੇ ਨਾਲ ਗੁੰਡਾ ਕਰਤੀ ਕਰਨੀ ਚਾਲੂ ਕਰ ਦਿੰਦੇ ਉਹਨੂੰ ਕੁੱਟਮਾਰ ਕਰਨੀ ਚਾਲੂ ਕਰ ਦਿੰਦੇ ਆ ਕੀ ਮੰਗ ਕਰਦੇ ਮੈਂ ਮੰਗ ਕਰਨਾ ਪ੍ਰਸ਼ਾਸਨ ਤੋਂ ਡੀਸੀ ਸਾਹਿਬ ਤੋਂ ਸਾਰਿਆਂ ਤੋਂ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹੜੀ ਇਹਨਾਂ ਨੇ ਲੁੱਟ ਪਾਈ ਆ ਜੀ ਆ ਜਿਹੜਾ 31 ਮਾਰਚ ਤੋਂ ਠੇਕਾ ਚੱਲੂ ਹੋਇਆ ਇਹ ਉਹਦੇ ਚ ਰੇਟ ਕੋ ਜਨਤਾ ਕੀਤੇਗੇ ਨਾ ਜੀ ਕਿਸੇ ਨੂੰ ਕੋਈ ਓਪਨ ਰੇਟ ਕੀਤਾ ਹੀ ਨਹੀਂ ਹੈ ਨਾ ਐ ਸਾਰੇ ਕੋ ਸਰਕਾਰੀ ਲਿਸਟ ਆ ਦੇਖ ਲਓ ਇਹਦੇ ਵਿੱਚ 15 ਰੁਪਏ ਆ ਤੇ ਉਹਦੇ ਲੈਂਦੇ ਆ 30 ਰੁਪਏ ਜਿਹਦੇ 20 ਰੁਪਏ ਆ ਤਿੰਨ ਵੀਕਲ ਵੈਣ ਜਿਹੜਾ ਉਹ ਆ ਉਹਦਾ 50-50 ਰੁਪਏ ਲਈ ਜਾਂਦੇ ਆ ਜਿਹੜਾ ਆਪਣੇ ਆਪੋਂ ਟ੍ਰੇਡਰ ਵਾਲੀ ਅਰਬ ਵਗੈਰਾ ਤੋਂ 60 ਰੁਪਏ ਆ ਉਹਦੇ ਕੋਲੋਂ ਵੀ 100-200 ਰੁਪਇਆ ਲਈ ਜਾਂਦੇ ਆ ਟਰੱਕ ਜਿਹੜਾ ਵਾ 6 ਚੱਕੀ ਉਹਦਾ ਰੇਟ 75 ਰੁਪਇਆ 200 ਲੈਂਦੇ ਆ 300 ਵੀ ਲੈਂਦੇ ਆ ਮਨਮਰਜ਼ੀ ਦੇ ਰੇਟ ਲੈਂਦੇ ਯਾਨੀ ਕਿ ਇਹ ਕਿਸ ਤਰ੍ਹਾਂ ਦਾ ਗੁੰਡਾ ਟੈਕਸ ਹੈ ਜੀ ਜੇ ਕੋਈ ਗੱਡੀ ਵਾਲਾ ਬੋਲਦਾ ਦੇ ਉਹ ਘੁਟਣਾ ਚਾਲੂ ਕਰ ਦਿੰਦੇ ਆ ਬਦਮਾਸ਼ੀ ਕਰਦੇ ਆ ਪੂਰੇ ਜੀਤ ਮਸੀ ਦੇ ਮੁੰਡੇ ਆ ਰਿਹਾ ਇਹ ਦੇਖੋ ਆਈ ਆਨੇ ਆ 30 ਰੁਪਏ ਪਹਿਲੇ 20 ਰੁਪਏ ਦੀ ਪਰਚੀ ਹੁਣ 30 ਰੁਪਏ ਦੀ ਕਰ ਦਿੱਤੀ ਜਾਨਾ ਆਈ ਬੜੇ ਪਰੇਸ਼ਾਨ ਆ ਗਿਆ ਕਈ ਵਾਰੀ ਫੇਰਾ ਲੱਗਦਾ ਕਈ ਵਾਰੀ ਫੁੱਲ ਲੱਗਦਾ ਹੀ ਨਹੀਂ ਹੈਗਾ ਇਹ ਪਰਚੀ ਪਹਿਲੇ 10 ਦੀ ਹੁੰਦੀ ਰਹੀ ਫਿਰ 20 ਦੀ ਕੀਤੀ ਨਾ ਹੁਣ 30 ਦੀ ਕਰ ਦਿੱਤੀ ਯਾਰ ਗੱਡੀ ਗੜੀ ਹੈ ਹਾਂਜੀ ਗੱਡੀ ਗੜੀ ਹੈ ਗੱਡੀ ਹੀ ਰਕਸਾ ਹੈ 30 ਰੁਪਏ ਸਾਜੀ ਆਡਾ ਅੱਛਾ ਕਿਲੇ ਪਹਿਲੇ ਦੇ 30 ਰੁਪਏ ਪਰਚੀ ਲੈ ਲੈਂਦੇ ਆਂ ਪਰਚੀ ਹੁੰਦੇ ਆ ਅੜਕੀ ਮੈਨੂੰ ਨਹੀਂ ਨਿੰਦੇ ਕਦੀ ਨਹੀਂ ਦਿੱਤੀ ਕਿੰਨੇ ਮੇਰੇ ਕੋਲ ਮੈਂ ਅੱਜ ਦਾ ਹੀ ਲੈ ਨਾ 30 ਰੁਪਏ ਲੈ ਲੈਂਦੇ ਪਰਚੀ ਨਹੀਂ ਦਿੰਦੇ ਰੋ ਜਾਂਦੇ ਤੁਸੀਂ ਦੋ ਦੋ ਕਿਰੇਡ ਕਿੰਨਾ 15 ਰੁਪਏ ਪਤਾ ਨਹੀਂ 15 ਰੁਪਏ ਡਬਲ ਰਹੀ ਦੇ ਆ ਹਾਂਜੀ ਕੀ ਕਹਿਣਾ ਚਾਹੋਗੇ ਭਾਈ ਸਾਨੂੰ ਪਰਚੀ ਦੇਈ ਮੁਸ਼ਕਲਾ ਬੜੀ ਤਗੜੀ ਜੀ ਫੇਰਾ ਲੱਗੇ ਜਾਂ ਨਾ ਲੱਗੇ ਇੱਕੋ ਲੱਗੇ 100 ਦਾ ਲੱਗਦਾ ਤੇ 30 ਰੁਪਏ ਉਹਨਾਂ ਦੇ ਜੀ ਦੀ। ਹਾਂਜੀ। ਆ ਜੇ ਨਾ ਨਾਮ ਪਹਿਲੇ ਇਹ ਦੀ ਖੇਦੀ ਪਰਚੀ ਜਿਹੜੀ ਸੀ 20 ਰੁਪਏ ਲਿੱਤੀ ਜਾਂਦੀ। ਹੁਣ ਇਹ ਪਰਚੀ ਜਿਹੜੀ ਆ 30 ਰੁਪਏ ਕਰਦੀ ਆ। ਤੇ ਸਾਰਾ ਕਰ ਮੰਨ ਲਓ 100 ਰੁਪਏ ਦਾ ਫੇਰਾ ਆ ਕੇ ਕੰਮ ਹੈ ਨਹੀਂ ਇੱਥੇ। ਅਗਰ 100 ਰੁਪਏ ਦੇ ਫੇਰੇ 'ਚ ਆਪਾਂ 30 ਰੁਪਏ ਪਰਚੀ ਦਿੰਨੇ ਚਾਹੇ ਦੋ ਨਾਲੇ ਵੀ ਲੱਦੀ ਐ। ਉਹਨਾਂ ਨੇ ਕਹਣਾ ਵੀ 30 ਰੁਪਏ ਆਪਾਂ ਲੈਣੇ ਲੈਣੇ। ਠੀਕ ਆ ਜੀ ਆਪਾਂ 30 ਰੁਪਏ ਉਹਨਾਂ ਨੂੰ ਦੇਤੇ ਸਾਨੂੰ ਕੀ ਭਜਿਆ ਮਗਰ। ਸਰਕਾਰੀ ਰੇਟ ਤੇ 15 ਰੁਪਏ ਇਹ ਸਾਰੇ ਹਰ ਕੀ ਪਿਛਲੇ ਸਾਲ ਜਿਹੜਾ ਠੇਕਾ ਹੋਇਆ ਵਾ ਪਹਿਲੇ 20 ਰੁਪਏ ਪਰਚੀ ਇਹਨਾਂ ਨੇ ਪਹਿਲੇ ਆਹ ਤੇ ਪਰਚੀ ਹੁਣ ਬਣੀ ਆ ਪਹਿਲੇ ਨਾਮ ਲੇਖ ਉੱਤੇ ਪਰਚੀ ਦੇਤਾ ਨਾ 30 ਕੱਟ ਦੇ ਕਰਦੇ ਬਈਗੇ ਯਾਨੀ ਕਿ 20 ਕੱਟ ਕੇ 30 ਰੁਪਏ ਉੱਧਰ ਦਿੰਦੇ ਰਹੀ ਇਹਨਾਂ ਨੇ ਹੁਣ ਚੁਪਾਈਏ ਪਰਚੀ 30 ਵਾਲੀ ਹੁਣ ਚੁਪਾਈਏ ਪਰ ਕਦੇ ਦਿੰਦੇ ਵੀ ਨਹੀਂ ਪਰਚੀ ਨਹੀਂ ਪਰਚੀ ਜੇ ਤੁਸੀਂ ਮੰਗੋ ਤਾਂ ਮਿਲਦੀ ਨਹੀਂ ਤੇ ਨਹੀਂ ਵੀ ਮਿਲਦੀ ਲੈ ਕੇ ਆਤਾ ਉਹ ਟਮਾਟਰ ਟਮਾਟੋ ਵਾਲੇ ਆ ਗੇੜ ਤੇ ਪਰਚੀ ਲੈਦੇ ਪਰਚੀ ਦੇ ਪੈਸੇ ਲੈਂਦੇ ਹਮਾਰੇ ਸੇ 100 ਰੁਪਈਆ ਅੱਛਾ ਔਰ ਪਰਚੀ ਹਮੇਂ ਦਿੱਤੇ ਨਹੀਂ ਹੈ ਕਿਹੜੀ ਗੱਡੀ ਹੈ ਪਿਕਅ नहीं जी पिकअप गाड़ी है जी फोर वहीलर है जी पर्ची मैंने हाथ तो किया था परी नहीं हाँ जी पचास रूपए जी हाँ जी वो जी सौ रूपए ले लेते है जी और कहते हैं चलो सरकारी फीस कितनी है पचास रूपए जी आपने कभी पूछा नहीं जी हम मंडी में जी आते हमें तो ਜਿਤਨਾ ਬਤਾਇਆ ਵੀ 100 ਰੁਪਏ ਦੇ ਦੋ ਮੈਂ 100 ਰੁਪਏ ਦੇ ਦਿੰਦੇ ਹਾਂ ਜੀ ਦੇਖੋ ਜੋ ਜੋ ਸਬਜ਼ੀ ਮੰਡੀ ਕਰਦਾਸਪੁਰ ਦਾ ਉਹ ਮੰਡੀ ਬੋਰਡ ਵੱਲੋਂ ਆਪਣਾ ਯੂਜ਼ਰ ਚਾਹਲ ਟਿਕਾ ਦਿੱਤਾ ਹੋਇਆ ਜਿਹੜਾ ਕਿ ਤੁਹਾਡੇ ਥਰੂ ਮੇਰੇ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਇੱਥੇ ਦਾ ਕੰਟਰੈਕਟਰ ਆ ਵੀ ਉਹ ਜੋ ਪ੍ਰਿਸਕ੍ਰਾਈਬਡ ਡੇਟ ਸਾਡੇ ਹੈਗੇ ਉਹਨਾਂ ਤੋਂ ਵੱਧ ਵਸੂਲ ਰਿਹਾ ਤੇ ਹੁਣ ਤੁਹਾਡੇ ਥਰੂ ਜੋ ਧਿਆਨ ਤੋਂ ਹੋਂਦ ਬਾਅਦ ਮੈਂ ਅਸੀਂ ਹੁਣ ਦੇਖਦਾ ਮੈਂ ਆਪਣਾ ਮਾਰਕੀਟ ਮੀਟਰ ਸੈਕਟਰੀ ਮਾਰਕੀਟ ਮੀਟਰ ਨੂੰ ਇਨਸਟਰਕਸ਼ਨ ਜਿੰਨੇ ਆ ਮਤਲਬ ਇਹ ਬਰਤਾਲ ਕਰਕੇ ਜੇਕਰ ਜਿਹੜੀ ਬੰਦ ਦੀ ਕਾਰਵਾਈ ਆ ਉਹ ਟਿਕਾੜ ਦੀ ਕੀਤੀ। ਇਹਦੇ ਵਿੱਚ ਅਸੀਂ ਜੀ ਪਹਿਲਾਂ ਉਹਨੂੰ ਸ਼ੋਖਾਸ ਕਰਾਂਗੇ ਜੀ ਕਿ ਬਿਓ ਕਿਸੇ ਵੇਲੇ ਵੇਚਦੇ ਉਹ ਵੱਧ ਬਸੋਲੀ ਕਰ ਰਿਹਾ ਜੇਕਰ ਉਹ ਸਪਸ਼ਟ ਕਰਨ ਉਹਦਾ ਸਹੀ ਨਹੀਂ ਹੋਇਆ ਤਾਂ ਅਸੀਂ ਉਹ ਕਿਤਾ ਕਰਦੂ ਕਰਦਾਂਗੇ। ਜੋ ਜਰੂਰ ਅਸੀਂ ਡੀਐਨਈਟੀ ਕਿਸੇ ਦੀ ਫਲੋਟ ਕਰਦੇ ਆ ਟੈਂਡਰ ਦੀ ਪ੍ਰੋਪਰ ਸਾਡੇ ਉੱਤੇ ਰੇਟ ਪਏ ਹੁੰਦੇ ਆ ਵੀ ਅਸੀਂ ਜਿਹੜਾ ਰਿਕਸ਼ੇ ਤੋਂ ਕਿੰਨਾ ਲੈਣਾ ਹੈਗਾ بڑے ਟਰੱਕ ਤੋਂ ਕਿੰਨਾ ਲੈਣਾ ਹੈਗਾ ਛੋਟਾ ਜਿਹਾ ਟੈਂਪੂ ਵਗੈਰਾ ਹੈਗਾ ਉਹਨੂੰ ਤਾਂ ਕਿੰਨੇ ਲੈਣੇ ਹੈਗਾ ਪ੍ਰੋਪਰ ਉਹ ਉਦੇ ਵੱਲੋਂ ਇੱਕ ਪਰਚੀ ਫੀਸ ਟਾਈਪ ਤੁਸੀਂ ਕੋਲ ਕਬੂਕਲੇਟ ਛਾਪੀ ਜਾਂਦੀ ਹੈ ਜਿਹਦੇ ਉੱਪਰ ਦਸ ਕਰੋ ਰੇਟ ਹੁੰਦੇ ਆ ਅ ਲੀਗਲੀ ਕੀ ਆ ਜਦੋਂ ਵੀ ਕੰਟਰੈਕਟ ਕਿਸੇ ਵੀ ਆਰੋ ਵਪਾਰੀ ਨੇ ਜਾਂ ਕੋਈ ਵੀ ਉਹਨੇ ਐਂਟਰ ਕਰਨਾ ਹੈਗਾ ਤਾਂ ਜੋ ਡੀ ਅਕੋਰਡਿੰਗ ਜੋ ਰੇਟ ਲਗਾ ਦੋ ਪਰਚੀ ਦੇਣੀ ਉਹ ਬਣਦੀ ਹੈ ਇੱਕ ਜੇ ਫਲੈਕਸ ਵੀ ਲਗਾਣ ਦੇ ਉਸ ਤੇ ਵੀ ਰੇਟ ਰਜਿਸਟਰ ਨਹੀਂ ਮੈਂ ਜੀ ਉਹ ਵੀ ਅਸੀਂ ਜੇ ਮੈਂ ਪਤਾ ਕਰਵਾ ਲਵਾਂ ਮੈਂ ਤੇ ਨਹੀਂ ਕਰੇਗੇ ਤਾਂ ਉਹ ਵੀ ਕਰਵਾ ਦਾਂਗੇ ਉਹਦੇ ਉੱਪਰ ਸਾਰੇ ਰੇਟ ਮੈਂਸ਼ਨ ਹੁੰਦੇ ਆ